ਅਸਲਾਮ ਅਲੈਕਮ ਤੇ ਯਾ ਅਲੀ ਮਦਦ ਜੀ। ਉਮੀਦ ਕਰਨਾ ਕਿ ਤੁਸੀਂ ਸਾਰੇ ਭੈਣਾਂ ਭਰਾ ਠੀਕ ਹੋਵੋਗੇ ਤੇ ਅਲਹਮਦੁਲਿਲਾ ਤੁਹਾਡਿਆਂ ਦੁਆਵਾਂ ਨਾਲ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਜਨਾਬ ਮੈਂ ਮੌਜੂਦ ਹਾਂ ਮਰਕਜ਼ੀ ਇਮਾਮ ਬਾਰਗਾਹ ਮੋਜੀਆਂ ਵਾਲੇ ਵਿੱਚ। ਤੁਹਾਨੂੰ ਇੱਥੇ ਦਾ ਦੱਸਾਂਦੇ ਕਿ ਜਿਹੜਾ ਮਾਹ ਰਮਜ਼ਾਨ ਗੁਜ਼ਰਿਆ 2025 ਵਾਲਾ, ਇਸ ਮਾਹ ਰਮਜ਼ਾਨ ਦੇ ਵਿੱਚ ਇਫਤਾਰੀ ਤੇ ਕਿਤਨਾ ਖਰਚਾ ਆਇਆ ਔਰ ਇਫਤਾਰੀ ਕਿਸ ਤਰ੍ਹਾਂ ਹੁੰਦੀ ਰਹੀ ਹੈ, ਇਫਤਾਰੀ ਕਰਵਾਉਣ ਵਾਲੇ ਕੌਣ ਆਏ ਤੇ ਨਮਾਜ਼ੀਆਂ ਦੀ ਤਾਦਾਦ ਕਿਤਨੀ ਹੈ। ਠੀਕ ਹੈ ਜੀ। ਤੇ ਸਰ ਜੀ, ਸਭ ਤੋਂ ਪਹਿਲੇ ਤਾਂ ਗੱਲ ਕਰਨੇ ਆ ਨਮਾਜ਼ੀਆਂ ਦੀ। ਤੇ ਅਲਹਮਦੁਲਿਲਾ ਹਰ ਸਾਲ ਤੁਹਾਨੂੰ ਪਤਾ ਕਿ ਨਮਾਜ਼ੀਆਂ ਦੀ ਤਾਦਾਦ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਹੈ, ਤੇ ਇਸ ਸਾਲ ਵੀ ਮਾਸ਼ਾਅੱਲਾ ਪਿਛਲੇ ਸਾਲਾਂ ਦੀ ਨਿਸਬਤ ਨਮਾਜ਼ੀਆਂ ਦੀ ਤਾਦਾਦ ਹੈ ਜਿਹੜੀ ਉਹ ਬਹੁਤ ਜ਼ਿਆਦਾ ਆਈ। ਠੀਕ ਹੈ ਜੀ। ਤੇ ਇਫਤਾਰੀ ਹੈ ਜਿਹੜੀ, ਇਫਤਾਰੀ ਜਨਾਬ ਜਿਤਨੇ ਵੀ ਸਾਡੇ ਇਲਾਕੇ ਦੇ ਮੋਮਿਨੀਨ ਨੇ, ਉਹ ਆਪਣੇ ਮਰਹੂਮੀਨ ਦੇ ਸਵਾਬ ਵਾਸਤੇ ਔਰ ਆਪਣੀ ਸਿਹਤ ਤੋਂ ਸਲਾਮਤੀ ਵਾਸਤੇ ਇਫਤਾਰੀ ਦਾ ਇੰਤਜ਼ਾਮਾਤ ਕਰਦੇ ਨੇ। ਤੇ ਇਫਤਾਰੀ ਦੇ ਵਿੱਚ ਜਨਾਬ ਲੰਗਰ ਇਮਾਮ ਹੁਸੈਨ ਅਲੈਹਿਸਲਾਮ ਦਿੱਤਾ ਜਾਂਦਾ ਹੈ, ਫਲ ਫਰੂਟ ਵੀ ਦਿੱਤੇ ਜਾਂਦੇ ਨੇ, ਹੋਰ ਵੀ ਇਸ ਤੋਂ ਇਲਾਵਾ ਕਾਫੀ ਚੀਜ਼ਾਂ ਹੁੰਦੀਆਂ ਨੇ ਕਿ ਜਿਹੜੀਆਂ ਇਫਤਾਰੀ ਦੇ ਇੰਤਜ਼ਾਮਾਤ ਵਿੱਚ ਆਉਂਦੀਆਂ ਨੇ। ਤੇ ਇਫਤਾਰੀ ਦੇ ਇੰਤਜ਼ਾਮਾਤ ਜਿਹੜੀ ਉਹ ਕਰਦੀ ਮਰਕਜ਼ੀ ਇੰਤਜ਼ਾਮੀਆ ਹੈ। ਠੀਕ ਹੈ ਜੀ। ਤੇ ਬਾਕੀ ਜਿਹੜਾ ਉਹਨਾਂ ਦਾ ਖਰਚ ਅਖਰਾਜਾਤ ਹੈ, ਉਹ ਜਿਤਨੇ ਵੀ ਸਾਡੇ ਇਲਾਕੇ ਦੇ ਮੋਮਿਨੀਨ ਨੇ, ਉਹ ਆਪਣੇ ਮਰਹੂਮੀਨ ਦੇ ਈਸਾਲੇ ਸਵਾਬ ਵਾਸਤੇ ਔਰ ਆਪਣੀ ਸਿਹਤ ਤੋਂ ਸਲਾਮਤੀ ਵਾਸਤੇ ਉਹ ਨਜ਼ਰ ਨਿਆਜ਼ ਦਿੰਦੇ ਨੇ। ਤੇ ਇੰਤਜ਼ਾਮ ਹੈ ਜਿਹੜਾ ਉਹ ਮਰਕਜ਼ੀ ਇੰਤਜ਼ਾਮੀਆ ਜਿਹੜੀ ਇਮਾਮ ਬਾਰਗਾਹ ਦੀ ਉਹ ਕਰਦੀ ਹੈ। ਠੀਕ ਹੈ ਜੀ। ਤੇ ਇਸ ਸਾਲ ਜਿਹੜਾ ਇਫਤਾਰੀ ਉੱਤੇ ਮੇਰੇ ਜ਼ਰਾਏ ਦੇ ਮੁਤਾਬਕ, ਜਿਹੜਾ ਕਿ ਮਨੂ ਇੰਤਜ਼ਾਮੀਆ ਦੀ ਤਰਫੋਂ ਦੱਸਿਆ ਗਿਆ, ਤਕਰੀਬਨ 12 ਤੋਂ 14 ਲੱਖ ਰੁਪਈਆ ਖਰਚਾ ਆਇਆ ਜਿਹੜਾ ਕਿ ਇਫਤਾਰੀ ਉੱਤੇ ਲੱਗਿਆ। ਠੀਕ ਹੈ ਜੀ। ਤੇ ਅਲਹਮਦੁਲਿਲਾ ਇਫਤਾਰੀ ਦਾ ਬਿਹਤਰੀਨ ਵਸੀ ਇੰਤਜ਼ਾਮ ਹੁੰਦਾ ਮਰਕਜ਼ੀ ਇਮਾਮ ਬਾਰਗਾਹ ਵਿੱਚ। ਪਿਛਲਿਆਂ ਸਾਲਾਂ ਦੀ ਨਿਸਬਤ ਇਸ ਸਾਲ ਜਿਹੜਾ ਉਹ ਬੜਾ ਵਸੀ ਇੰਤਜ਼ਾਮ ਆਇਆ। ਹੁੰਦਾ ਤੇ ਹਰ ਸਾਲ ਹੈ ਨਾ, ਤੇ ਬਾਕੀ ਤੁਹਾਨੂੰ ਪਤਾ ਕਿ ਅਜ਼ਾਦਾਰੀ ਇੱਕ ਐਸੀ ਚੀਜ਼ ਹੈ ਕਿ ਹਰ ਸਾਲ ਦੇ ਸਾਲ ਜਿਹੜਾ ਵਧਦੀ ਹੈ। ਠੀਕ ਹੈ ਜੀ। ਤੇ ਮੈਂ ਕੋਸ਼ਿਸ਼ ਕਰਨਾ ਕਿ ਤੁਹਾਡੇ ਇੱਥੇ ਦੇ ਜਿਹੜੇ ਇਮਾਮ ਬਾਰਗਾਹ ਦੇ ਮਤਵੱਲੀ ਨੇ, ਉਹਨਾਂ ਨਾਲ ਵੀ ਗੱਲ ਕਰਵਾਵਾਂ ਦਾ, ਉਹਨਾਂ ਦੀ ਜ਼ੁਬਾਨੀ ਵੀ ਪੁੱਛਾਂ ਦੇ ਕਿ ਨਮਾਜ਼ੀਆਂ ਦੀ ਤਾਦਾਦ ਕਿਤਨੀ ਆਈ ਔਰ ਇਫਤਾਰੀ ਦੇ ਇੰਤਜ਼ਾਮਾਤ ਨੇ ਜਿਹੜੇ ਉਹ ਕੈਸੇ ਹੋਏ ਨੇ। ਠੀਕ ਹੈ ਜੀ। ਤੇ ਜ਼ਵਾਰ ਜੀ, ਦੱਸੋ ਹਾਂ, ਸਭ ਤੋਂ ਪਹਿਲੇ ਤੇ ਨਮਾਜ਼ੀਆਂ ਦੀ ਤਾਦਾਦ ਕਿਤਨੀ ਕੁ ਆਈ ਇਸ ਸਾਲ?
ਸਭ ਤੋਂ ਪਹਿਲੇ ਗੋਂਦਲ ਸਾਹਿਬ, ਜਿੱਥੇ ਜਿੱਥੇ ਮੋਮਨ ਨੇ ਮੇਰੀ ਆਵਾਜ਼ ਸੁਣ ਲੈਣ, ਉਹਨਾਂ ਨੂੰ ਯਾ ਅਲੀ ਮਦਦ ਹੋਵੇ।
ਪੀਰ ਮੌਲਾ ਅਲੀ ਅਲੈਹਿੱਸਲਾਮ ਮਦਦ।
ਬਿਹਤਰੀਨ ਲੰਗਰ ਇੰਤਜ਼ਾਮ ਬਹੁਤ ਅੱਛਾ। ਇੱਥੇ ਮੌਲਾ ਇਮਾਮ ਜ਼ਮਾਨਾ ਅਲੈਹਿੱਸਲਾਮ, ਵਕਤ ਦੇ ਇਮਾਮ ਜਿਸ ਅਸੀਂ ਰਈਅਤ ਹਾਂ।
ਬੇਸ਼ੱਕ।
ਮੌਲਾ ਅੱਬਾਸ ਬਾਬਲੇ ਬਾਜ ਦਾ ਸਦਕਾ, 5 12 14 ਦਾ ਸਦਕਾ ਇੱਥੇ ਰੋਟੀ ਬੋਟੀ ਚੱਲਦੀ ਰਹੀ ਹੈ। ਸੋਹਣਾ ਲੰਗਰ ਪੱਕਿਆ ਹੈ, ਇੰਤਜ਼ਾਮ ਬਿਹਤਰੀਨ ਤੇ ਬਿਹਤਰੀਨ ਅੱਛੇ ਤੋਂ।
ਮਾਸ਼ਾਅੱਲਾ, ਮਾਸ਼ਾਅੱਲਾ।
ਸਾਡੇ ਜਿਤਨੇ ਬਰੂਨੇ ਮੁਲਕ ਬੱਚੇ ਗਏ ਨੇ, ਭਾਈ ਨੇ, ਪੁੱਤਰ ਨੇ, ਉਹਨਾਂ ਜਿਸ ਵਕਤ ਇਹ ਸਾਡਾ ਪ੍ਰੋਗਰਾਮ ਵੇਖਿਆ, ਵੱਧ ਚੜ੍ਹ ਕੇ, ਆਪਣੇ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਨੇ।
ਜੀ ਜੀ, ਮਾਸ਼ਾਅੱਲਾ ਜੀ, ਮਾਸ਼ਾਅੱਲਾ,
ਔਰ ਇੱਥੇ ਜਿਹੜੇ ਹੋਰ ਵੀ ਜਿਹੜੇ ਲੋਕ ਪਿੰਡ ਦੇ ਸਾਡੇ ਬੰਦੇ ਨੇ, ਉਹ ਪਹਿਲੀ ਰਮਜ਼ਾਨ ਤੋਂ ਲੈ ਕੇ ਆਖਰੀ ਰਮਜ਼ਾਨ ਤੱਕ ਲੰਗਰ ਪਾਣੀ ਉਹ ਵੀ ਟੋਰਦੇ ਰਹੇ। ਕੋਈ ਜਿਹੜੀ ਵੀ ਸ਼ੈ ਉਹਨਾਂ ਨੇ ਲੱਭੀ, ਉਹ ਦਿੰਦੇ ਹੀ ਰਹੇ ਨੇ।
ਮਾਸ਼ਾਅੱਲਾ ਜੀ,
ਤੇ ਬੜੀ ਮਿਹਰਬਾਨੀ ਹੋਵੇ ਦੀ ਗੋਂਦਲ ਸਾਹਿਬ ਦੀ, ਜਿਹੜਾ ਇਮਾਮ ਬਾਰਗਾਹ ਆਮਦੇ ਨੇ ਆ ਕੇ ਤੇ ਇਹ ਜਿਤਨਾ ਮੇਰਾ ਮਤਲਬ ਹੈ ਮੌਲਾ ਹੁਸੈਨ ਅਲੈਹਿੱਸਲਾਮ ਦਾ ਘਰ ਹੈ, ਹਰਮ ਨੇ ਸਾਰਿਆਂ ਦੇ ਨੈਟ ਤੇ ਚਾੜਦੇ। ਦੁਨੀਆ ਇੱਥੇ ਆਉਂਦੀ ਹੈ, ਦੁਨੀਆ ਇੱਥੇ ਪੂਰੇ ਪਾਕਿਸਤਾਨ ਦੇ ਬੰਦੇ ਆਉਂਦੇ ਨੇ।
ਬੇਸ਼ੱਕ,
ਆ ਕੇ ਜਿਸ ਵੇਖਦੇ ਨੇ ਮੌਲਾ ਅੱਬਾਸ ਦਾ ਹਰਮ ਬਣਿਆ, ਤੇ ਆਖਦੇ ਨੇ ਮੋਜੀ ਵਾਲਾ ਹੁਸੈਨ ਜ਼ਿੰਦਾਬਾਦ ਹੈ ਤੇ ਉਸ ਤੋਂ ਪਿੱਛੇ ਮੋਜੀ ਵਾਲਾ ਜ਼ਿੰਦਾਬਾਦ ਹੈ।
ਬਜ਼ੁਰਗੋ, ਇਹ ਦੱਸੋ ਕਿ ਜਿਹੜਾ ਪਿਛਲੇ ਸਾਲ, ਮਤਲਬ ਹੈ ਕਿ ਪਿਛਲੇ ਸਾਲ ਦੀ ਨਿਸਬਤ ਇਸ ਸਾਲ ਨਮਾਜ਼ੀਆਂ ਦੀ ਤਾਦਾਦ ਕਿਤਨੀ ਕੁ ਆਈ?
ਨਮਾਜ਼ੀਆਂ ਦੀ ਤਾਦਾਦ ਜੀ ਬਹੁਤ ਕਾਫੀ ਜੀ।
ਜੀ ਜੀ
ਯੰਗ ਛੋਰ ਫਿਰ ਵੇਖੋ ਜੀ, ਅੱਜ ਕੱਲ੍ਹ ਦੇ ਜਿਹੜੇ ਯੰਗ ਛੋਰ ਨੇ ਉਹ ਬਿਲਕੁਲ ਨਮਾਜ਼ ਤੋਂ ਬਿਲਕੁਲ ਦੂਰ ਨੇ, ਹਟੇ ਨੇ।
ਬੇਸ਼ੱਕ ਬੇਸ਼ੱਕ
ਮੌਲਾ ਹੁਸੈਨ ਅਲੈਹਿਸਲਾਮ ਦੇ ਇਸ ਪਾਕ ਘਰਾਣੇ ਦੇ ਘਰ ਆ ਕੇ ਨਮਾਜ਼ੀ ਮਾਤਮੀ ਬਹੁਤ ਹੈ, ਮਾਤਮੀ ਜ਼ਿਆਦਾ, ਯੰਗ ਛੋਰ ਜ਼ਿਆਦਾ ਮਾਤਮੀ।
ਬੇਸ਼ੱਕ।
ਅਸੀਂ ਵਡੇਰੇ ਵੀ ਇਹ ਯੰਗ ਛੋਰ ਜਿਹੜੇ ਨੇ ਨਾ, ਵੇਖੋ ਜੀ, ਜਿਹੜਾ ਸਾਨੂੰ ਜਮਾਤ ਸੈਯਦ ਕਰਾਉਂਦਾ ਹੈ ਯੰਗ ਛੋਰ ਹੈ।
ਜੀ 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 ਬੇਸ਼ੱਕ
ਤੇ ਅਸੀਂ ਤੇ ਦੁਆ ਇਹ ਮੰਗਦੇ ਹਾਂ, ਜਿੱਕਣ ਇਮਾਮ ਹੁਸੈਨ ਅਲੈਹਿਸਲਾਮ ਦੇ ਇੱਥੇ ਲੰਗਰ ਚੱਲਦਾ ਰਿਹਾ ਹੈ, ਨਮਾਜ਼ੀ ਆਉਂਦੇ ਨੇ, ਪੁਰਸੇ ਪੜੀਂਦੇ ਨੇ, ਉਹ ਸਾਈਂ ਲਾਜਪਾਲ ਫਿਰ ਦਿਲਾਂ ਦੇ ਭੇਦ ਜਾਣਦੇ ਨੇ, ਸਾਈਂ ਕਬੂਲ ਮਨਜ਼ੂਰ ਕਰਨ।
ਬੇਸ਼ੱਕ ਬੇਸ਼ੱਕ ਬੇਸ਼ੱਕ
ਤੇ ਬਹੁਤ ਅੱਛਾ ਇੰਤਜ਼ਾਮ ਹੈ ਜੀ, ਜਿਤਨਾ ਵੀ ਆਖੀਏ ਨਾ ਚੋਖੇ ਤੋਂ ਚੋਖਾ ਇੰਤਜ਼ਾਮ ਹੈ।
ਬੇਸ਼ੱਕ। ਮਾਸ਼ਾਅੱਲਾ
ਪਹਿਲੇ ਦਿਨ ਗੋਂਦਲ ਸਾਹਿਬ ਜਿਹਨਾਂ ਪਹਿਲੇ ਸ਼ੁਰੂ ਹੋਇਆ ਨਾ, ਮਿਰਜ਼ਾ ਫਜ਼ਾਲ ਨੇ ਲੰਗਰ ਸ਼ੁਰੂ ਕੀਤਾ ਥੋੜ੍ਹੇ ਜਿਹੇ।
ਮਾਸ਼ਾਅੱਲਾ ਮਾਸ਼ਾਅੱਲਾ।
ਅੱਜ ਮੇਰਾ ਮਤਲਬ ਤਾਦਾਦ ਮੈਂ ਕਿ ਲੱਖਾਂ ਲੱਖਾਂ, ਥੋੜ੍ਹੇ ਨਹੀਂ, ਲੱਖਾਂ ਰੁਪਈਏ, ਲੱਖਾਂ।
ਜੀ, ਸੱਚੀ ਗੱਲ ਹੈ। ਮੈਂ ਸੁਣਿਆ ਕਿ 12 ਤੋਂ 14 ਲੱਖ ਰੁਪਇਆ ਖਰਚ ਆਇਆ ਇਸ ਸਾਲ ਜਿਹੜਾ ਇਫਤਾਰੀ ਦੇ ਉੱਤੇ।
ਬਿਲਕੁਲ ਜੀ, ਉਹ 12-14 ਲੱਖ ਤੇ ਆਇਆ ਇੰਤਜ਼ਾਮੀਆਂ ਦਾ, ਜਿਹੜੇ ਬੱਚਿਆਂ ਜਿਹੜਾ ਬੰਦੇ ਟੋਰਦੇ ਰਹੇ ਨੇ ਨਾ, ਉਹ ਛੱਡ ਕੇ।
ਜੀ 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 ਬੇਸ਼ੱਕ ਬੇਸ਼ੱਕ।
ਤੇ ਅਸੀਂ ਫਿਰ ਵੀ ਸ਼ੁਕਰਗੁਜ਼ਾਰ ਹਾਂ ਉਹਨਾਂ ਬੱਚਿਆਂ ਦੇ ਬਰੂਨੇ ਮੁਲਕ ਜਿਨ੍ਹਾਂ ਜਿਨ੍ਹਾਂ ਵੀ ਹਿੱਸਾ ਲਿਆ। ਪਾਕ ਮੌਲਾ ਅੱਬਾਸ ਬਾਬੇ ਦੇ ਬਾਜ, ਮੌਲਾ ਹੁਸੈਨ ਅਲੈਹਿਸਲਾਮ 5 12 14 ਦਾ ਸਦਕਾ ਸਾਈਂ ਲਾਜਪਾਲ ਕਬੂਲ। ਇਹ ਲੰਗਰ ਸਾਡਾ ਯਕੀਨ ਹੈ, ਮੇਰਾ ਯਕੀਨ ਹੈ, ਦੂਜਿਆਂ ਦਾ ਨਹੀਂ। ਜਿਹੜਾ ਵੀ ਮੌਲਾ ਹੁਸੈਨ ਅਲੈਹਿਸਲਾਮ ਦੇ ਐਸ ਘਰ ਆ ਜਾਂਦਾ ਉਹ ਕਬੂਲ ਮਨਜ਼ੂਰ ਹੁੰਦਾ।
ਕੋਈ ਸ਼ੱਕ ਨਹੀਂ ਹੈ ਇਹਦੇ 'ਚ, ਕੋਈ ਸ਼ੱਕ ਨਹੀਂ ਹੈ।
ਇਹ ਆਖਦੇ ਨੇ ਨਾ ਫਲਾਣਿਆਂ ਕਬੂਲ ਫਿਲਟਰ ਆਖਦੇ ਨੇ ਨਾ ਫਲਾਂ ਕਬੂਲ ਕਰ, ਨਹੀਂ ਮੈਂ ਨਾ ਸਾਈਂ ਕਬੂਲ ਕਰਦੇ ਨੇ ਤੇ ਆਮਦਾ ਕਰੋੜਾਂ ਅਰਬਾਂ ਰੁਪਈਏ ਹੁੰਦੇ ਨੇ ਤੇ ਲੰਗਰ ਇੱਥੇ ਨਹੀਂ ਆਉਂਦਾ, ਉਹ ਕਬੂਲ, ਇਹ ਕਬੂਲ ਹੁੰਦਾ ਤੇ ਤਾਂ ਆਉਂਦਾ ਬਾ।
ਉਹ ਸਮਝ ਲਓ ਕਿ ਫਿਲਟਰ ਹੋ ਕੇ ਆਉਂਦਾ, ਫਿਲਟਰ ਹੋ ਕੇ ਆਉਂਦਾ, ਆਉਂਦਾ। ਬੇਸ਼ੱਕ ਬੇਸ਼ੱਕ, ਤਾਂ ਆਉਂਦਾ, ਕੋਈ ਸ਼ੱਕ ਨਹੀਂ ਜੀ ਇਹਦੇ 'ਚ। ਇਹ ਆਏ ਜੀ ਜ਼ਵਾਰ ਆਪਣਾ ਬਾਬਾ ਸਾਦਕ ਅਲੀ, ਮਰਕਜ਼ੀ ਇਮਾਮ ਬਾਰਗਾਹ ਮੁਸਾਫਰਾ ਸ਼ਾਮ ਸਲਾਮੁੱਲਾਹ ਅਲੈਹਾ ਦੇ ਇਸ ਵਕਤ ਖਾਦਮ ਨੇ, ਇੱਥੇ ਨੌਕਰੀ ਦੇ ਰਹੇ ਨੇ ਤੇ ਬੇਲੋਸ ਨੌਕਰੀ ਦੇ ਰਹੇ ਨੇ।
ਬਿਲਕੁਲ
ਕੋਈ ਮਤਲਬ ਹੈ ਕਿ ਕਿਸੇ ਕਿਸਮ ਦਾ ਲਾਲਚ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਇੱਥੇ ਮਕਸਦ ਨਹੀਂ ਹੈ, ਸਿਰਫ ਆਪਣੇ ਸਾਈਆਂ ਦੀ ਡਿਊਟੀ ਦੇ ਰਹੇ ਨੇ, ਸਾਈਆਂ ਦੀ ਨੌਕਰੀ ਦੇ ਰਹੇ ਨੇ। ਤੇ ਉਹਨਾਂ ਦੀ ਜ਼ਬਾਨੀ ਵੀ ਤੁਸੀਂ ਸੁਣਿਆ ਕਿ ਨਮਾਜ਼ੀਆਂ ਦੀ ਵੀ ਤਾਦਾਦ ਕਾਫੀ ਆਈ ਤੇ ਲੰਗਰ ਹੈ ਜਿਹੜਾ ਇਮਾਮ ਹੁਸੈਨ ਅਲੈਹਿ ਸਲਾਮ ਦਾ ਜਨਾਬ, ਉਹ ਬੜਾ ਸੋਹਣਾ ਲੰਗਰ ਪੱਕਦਾ ਰਿਹਾ ਤੇ ਟੋਟਲ ਲੰਗਰ ਉੱਤੇ ਜਿੰਨਾ ਖਰਚਾ ਆਇਆ ਉਹ ਇੱਕ ਅੰਦਾਜ਼ੇ ਦੇ ਮੁਤਾਬਕ 12 ਤੋਂ 14 ਲੱਖ ਰੁਪਇਆ ਖਰਚਾ ਆਇਆ। ਤੇ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਇਸ ਘਰਾਣੇ ਵਿੱਚ ਜਿੰਨਾ ਵੀ ਵੱਧ ਚੜ੍ਹ ਕੇ ਹਿੱਸਾ ਲਵੀਏ ਓਨਾ ਲੈਣਾ ਚਾਹੀਦਾ, ਕਿਉਂਕਿ ਐਸੇ ਘਰਾਣੇ ਦੇ ਸਦਕੇ ਹੀ ਅਸੀਂ ਖਾ ਪੀ ਰਹੇ ਹਾਂ, ਐਸੇ ਘਰਾਣੇ ਦੇ ਸਦਕੇ ਹੀ ਸਾਡੇ ਸਾਹ ਚੱਲ ਰਹੇ ਨੇ।
ਆ ਬਿਲਕੁਲ ਖਾ ਪੀ ਰਹੇ ਹਾਂ।
ਤੇ ਕੋਸ਼ਿਸ਼ ਕਰਨੀ ਚਾਹੀਦੀ ਕਿ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਤੇ ਜਿਹੜੇ ਮੇਰੇ ਵੀਰ ਭਰਾ ਆਉਣ ਵਾਲੇ ਸਾਲ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੁੰਦੇ ਨੇ ਆਪਣਾ ਇਫਤਾਰੀ ਦੇ ਇੰਤਜ਼ਾਮਾਤ ਵਿੱਚ, ਤੇ ਮੈਂ ਮਰਕਜ਼ੀ ਇਮਾਮ ਬਾਰਗਾਹ ਇੰਤਜ਼ਾਮੀਆ ਦੇ ਮੋਬਾਈਲ ਨੰਬਰ ਥੱਲੇ ਸਕਰੀਨ ਉੱਤੇ ਦੇ ਦੇਣਾ, ਤੁਸੀਂ ਇਹਨਾਂ ਮੋਬਾਈਲ ਨੰਬਰਾਂ 'ਤੇ ਰਾਬਤਾ ਕਰ ਸਕਦੇ ਹੋ ਤੇ ਆਪਣਾ ਇਫਤਾਰੀ ਦੇ ਵਿੱਚ ਹਿੱਸਾ ਪਾ ਸਕਦੇ ਹੋ।
ਵਾਹ,
ਤੇ ਮੈਨੂੰ ਦਿਓ ਇਜਾਜ਼ਤ, ਉਮੀਦ।
ਇੱਕ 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 ਥੋੜਾ ਸਾ ਇੱਕ ਸੀਧੇ ਦਾ ਫਿਕਰ।
ਜੀ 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 ਬਿਸਮਿੱਲਾ। ਇਹ ਕਸੀਦਾ ਜ਼ਵਾਰ ਸਾਹਿਬ ਜੀ ਇਹ ਇੱਕ ਦੁਆ ਦੀ ਸ਼ਕਲ ਵਿੱਚ ਇੱਕ ਕਸੀਦਾ ਪੜ੍ਹਨਾ ਚਾਹੁੰਦੇ ਨੇ, ਉਹਨਾਂ ਦੀ ਬੜੀ ਦਿਲ ਦੀ ਹਸਰਤ ਹੈ।
ਇਹ ਦੁਆ ਹੈ।
ਤੇ ਤੁਸੀਂ ਆ ਕਸੀਦਾ ਸੁਣੋ ਤੇ ਮੈਨੂੰ ਇਜਾਜ਼ਤ ਦਿਓ। ਵੀਡੀਓ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਵੀ ਕਰਨਾ ਹੈ ਤੇ ਸ਼ੇਅਰ ਵੀ ਕਰਨਾ ਹੈ। ਤੁਸੀਂ ਹੁਣ ਜ਼ੁਬਾਰ ਰਾਣਾ ਦੀ ਜ਼ੁਬਾਨੀ ਕਸੀਦਾ ਸੁਣੋ ਜੀ।
ਦੁਆ ਹੈ, ਇਹ ਦੁਆ ਹੈ।
ਬਿਸਮਿੱਲਾ ਜੀ।
ਮੁਸਤਫਾ ਵਾਲੇ ਮੁਰਤਜ਼ਾ ਵਾਲੇ, ਮੁਸਤਫਾ ਵਾਲੇ ਮੁਰਤਜ਼ਾ ਵਾਲੇ, ਮੇਰੇ ਵਾਰਸ ਨੇ ਕਰਬਲਾ ਵਾਲੇ।
ਵਾਹ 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 ਵਾਹ, ਮਾਸ਼ਾਅੱਲਾ
ਮੁਸਤਫਾ ਵਾਲੇ ਮੁਰਤਜ਼ਾ ਵਾਲੇ, ਮੇਰੇ ਵਾਰਸ ਨੇ ਨਜਫ ਵਾਲੇ। ਪਾਕ ਸੈਯਦਾ ਦਾ ਸਦਕਾ ਮੰਗਦੇ ਆਂ, ਪਾਕ ਸੈਯਦਾ ਦਾ ਸਦਕਾ ਮੰਗਦੇ ਆਂ, ਹੱਥ ਚੁੱਕ ਕੇ ਦਵਾ ਵਾਲੇ। ਪਾਕ 14 ਦਾ ਸਦਕਾ ਮੰਗਦੇ ਆਂ, ਹੱਥ ਚੁੱਕ ਕੇ ਦਵਾ ਵਾਲੇ। ਪਾਕ ਹਸਨੈਨ ਦਾ ਸਦਕਾ ਮੰਗਦੇ ਆਂ, ਹੱਥ ਚੁੱਕ ਕੇ ਦਵਾ ਵਾਲੇ। ਪਾਕ ਗਾਜ਼ੀ ਦਾ ਸਦਕਾ ਮੰਗਦੇ ਆਂ, ਹੱਥ ਚੁੱਕ ਕੇ ਦਵਾ ਵਾਲੇ। ਪਾਕ ਸੈਯਦਾ ਦਾ ਸਦਕਾ ਖਾਂਦੇ ਨੇ ਮੇਰੇ ਵਰਗੇ ਖਤਾ ਵਾਲੇ।
ਮਾਸ਼ਾਅੱਲਾ ਜੀ, ਮਾਸ਼ਾਅੱਲਾ। ਅੱਲਾਹੁਮਾ ਸੱਲੀ ਅਲਾ ਮੁਹੰਮਦ ਵ ਆਲੇ ਮੁਹੰਮਦ। ਮਾਸ਼ਾਅੱਲਾ ਜੀ, ਤੁਸੀਂ ਬਜ਼ੁਰਗਾਂ ਦੀ ਤੁਸੀਂ ਪਹਿਲੇ ਸਭ ਤੋਂ ਪਹਿਲੇ ਤੇ ਵੇਖੋ ਉਹਨਾਂ ਦੀ ਏਜ ਕਿਤਨੀ ਹੈ, ਠੀਕ ਹੈ ਜੀ। ਕਮ ਅਜ਼ ਕਮ 70 ਪਲੱਸ ਨੇ ਕਮ ਅਜ਼ ਕਮ, ਠੀਕ ਹੈ ਜੀ। ਤੇ ਅਲਹਮਦੁਲਿਲਾ ਇਹਨਾਂ ਸਾਈਆਂ ਦੀ ਅਤਾ ਹੈ, ਸਾਡਾ ਤਾਂ ਕੁਝ ਵੀ ਨਹੀਂ, ਇਹ ਸੱਚੀ ਗੱਲ ਹੈ।
ਕੋਈ ਨਹੀਂ ਜੀ,
ਉਹਨਾਂ ਦੀ ਆਵਾਜ਼ ਇੰਝ ਦੀ ਖੜਕਣੀ ਹੈ ਨਾ ਕਿ ਜਿਕਨ ਦੇ ਅੱਜ ਕੱਲ੍ਹ ਮੇਰੇ ਖਿਆਲ ਨਾਲ ਇਸ ਤਰ੍ਹਾਂ ਦੇ ਯੰਗ ਜਾਤਕ ਨੇ ਨਾ ਜਿਹੜੇ ਖਾਸ ਕਰਕੇ ਜ਼ਾਕਰ ਨੇ, ਇੰਝ ਖੜਕਣੀ ਆਵਾਜ਼ ਉਹਨਾਂ ਦੀ ਵੀ ਨਹੀਂ ਹੈ। ਇਸ ਦੀ ਵਜ੍ਹਾ ਕਿ ਇਹਨਾਂ ਨੇ ਸਾਈਆਂ ਦੇ ਦਰ ਤੋਂ ਪਿੰਨੇ ਹੈ ਤੇ ਜਿਹੜਾ ਬੰਦਾ ਬਹਿ ਜੇ ਨਾ ਪਿੰਨਣ, ਸਾਡੇ ਮੰਗਣ ਵਿੱਚ ਸ਼ੱਕ ਹੋ ਸਕਦਾ ਹੈ, ਇਹਨਾਂ ਦੇ ਦੇਣ ਵਿੱਚ ਸ਼ੱਕ ਨਹੀਂ ਹੈ, ਠੀਕ ਹੈ ਜੀ।
ਬਿਲਕੁਲ ਨਹੀਂ ਹੋ।
ਤੇ ਬਜ਼ੁਰਗਾਂ ਨੂੰ, ਜ਼ਵਾਰ ਬਾਬਾ ਸਾਦਕ ਅਲੀ ਨੂੰ ਢੇਰ ਸਾਰੀਆਂ ਦੁਆਵਾਂ ਵਿੱਚ ਯਾਦ ਰੱਖਣਾ ਹੈ, ਇਹਨਾਂ ਦੀ ਸਿਹਤ ਸਲਾਮਤੀ ਵਾਸਤੇ ਦੁਆ ਮੰਗਣੀ ਹੈ ਤੇ ਮੈਨੂੰ ਵੀ ਆਪਣੀਆਂ ਦੁਆਵਾਂ ਵਿੱਚ ਯਾਦ ਰੱਖਣਾ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਖੁਦਾ ਹਾਫਿਜ਼।